ਕਿਉਂਕਿ ਇੱਕ ਵਾਰ ਪ੍ਰਭੂ ਯਿਸੂ ਮਸੀਹ ਜੀ ਨੇ ਬਹੁਤ ਗਹਿਰੀ ਗੱਲ ਆਪਣੇ ਚੇਲਿਆਂ ਦੇ ਨਾਲ ਕੀਤੀ ਉਹਨਾਂ ਨੇ ਕਿਹਾ ਉਹਨਾਂ ਨੂੰ ਕਹਿੰਦੇ ਕਿਸੇ ਪਾਤਸ਼ਾਹ ਨੇ ਵਿਆਹ ਕੀਤਾ ਤੇ ਉਹਦੇ ਅੰਦਰ ਬੜਿਆਂ ਨੂੰ ਸੱਦਾ ਪੱਤਰ ਦਿੱਤਾ ਉਹਨੇ ਕਿ ਜਾਓ ਬਈ ਸੱਦਾ ਵੰਡ ਕੇ ਆਓ ਸਾਰੇ ਜਣੇ ਤੇ ਜਿਨ੍ਹਾਂ ਨੂੰ ਸੱਦਾ ਵੰਡਿਆ ਸੀਗਾ ਉਹ ਭਾਨੇ ਮੁੰਨੇ ਲਾ ਕੇ ਰਹਿ ਗਏ ਬਾਕੀ ਫੇਰ ਦੁਬਾਰਾ ਸੱਦ ਕੇ ਲਿਆਉਂਦੇਗਾ ਉਹਨਾਂ ਜੋ ਫੇਰ ਵੀ ਕਈ ਇੱਧਰ ਉੱਧਰ ਹੋਹੀ ਜਿੰਨਾ ਕਈ ਵਾਰ ਕਰਦੇ ਆ ਤੇ ਆਖਿਰ ਤੇ ਪਰਮੇਸ਼ਰ ਨੇ ਕਿਹਾ ਸੱਦੇ ਹੋਏ ਤਾਂ ਬਹੁਤ ਆਬਰ ਚੁਣੇ ਹੋਏ ਥੋੜੇ ਆ ਤੇ ਤੁਸੀਂ ਚੁਣਿਆਂ ਦੇ ਵਿੱਚ ਹੋਣਾ ਹੈ ਸੱਦੇ ਗਿਆ ਚ ਨਹੀਂ ਹੋਣਾ ਕਿ ਮੈਨੂੰ ਕਾਟ ਦਿੱਤਾ ਸੀ ਤੇ ਮੈਂ ਆ ਗਿਆ ਚੋਣ ਦੇ ਵਿੱਚ ਹੋਣਾ ਹੈ ਕਿਹੜੀ ਚੋਣ ਚ ਜਿਹੜੀ ਅਬਰਾਹਮ ਆਇਆ ਜਿਹੜੀ ਚੋਣ ਚ موسی ਆਇਆ ਜਿਹੜੀ ਚੋਣ ਚ ਮਰੀਮ ਮਗਦਲੀ ਨਾਈ ਉਸ ਚੋਣ ਦੇ ਵਿੱਚ ਆ ਕੇ ਆਪਣੇ ਆਪ ਚ ਬਣੇ ਰਹਿਣਾ ਔਰ ਚੋਣ ਕਿੱਥੋਂ ਸਾਬਤ ਹੁੰਦੀ ਹੈ ਚੁਣਿਆ ਆ ਕਦੀ ਰੌਲਾ ਨਹੀਂ ਪਾਉਂਦਾ ਚੁਣਿਆ ਆ ਕਦੀ ਉੱਠ ਕੇ ਨਹੀਂ ਜਾਂਦਾ ਚੁਣਿਆ ਆ ਕਦੀ ਲੰਗਰਾਂ ਚ ਨਹੀਂ ਮਿਲੂਗਾ ਜਦਾ ਚੁਣਿਆ ਆ ਕਦੀ ਇੱਧਰ ਉੱਧਰ ਗੇੜੀਆਂ ਕਦੀ ਕੁਛ ਨਹੀਂ ਚੁਣਿਆ ਆ ਕਦੀ ਟੱਕੇ ਮੁੱਕੀਆਂ ਨਹੀਂ ਕਰੂਗਾ ਚੁਣਿਆ ਆ ਕਦੀ ਰੌਲਾ ਨਹੀਂ ਪਾਊਗਾ ਮੈਨੂੰ ਮਿਲੇ ਨਹੀਂ ਮੈਂ ਅੱਗੇ ਨਹੀਂ ਮੈਂ ਪਿੱਛੇ ਨਹੀਂ ਮੈਨੂੰ ਕੁਰਸੀ ਨਹੀਂ ਮਿਲੀ ਮੈਨੂੰ ਪੱਖਾ ਨਹੀਂ ਮੈਨੂੰ ਚੁਣਿਆ ਆ ਕਦੀ ਰੌਲਾ ਨਹੀਂ ਪਾਊਗਾ ਉਹ ਚੁੱਪ ਕਰਕੇ ਆਪਣੇ ਟਾਈਮ ਦਾ ਇੰਤਜ਼ਾਰ ਕਰੂਗਾ ਤੇ ਤੁਸੀਂ ਚੁਣੇ ਗਏ ਆ ਕੀ ਕੀਤੇ ਗਏ ਆ ਚੁਣੇ ਗਏ ਆ ਦਸ਼ਧਾਨ ਨੂੰ ਕਦੀ ਆਪਣੇ ਤੇ ਹੈਵੀ ਨਹੀਂ ਹੋਂ ਦੇਣਾ ਮੌਕਾ ਨਹੀਂ ਦੇਣਾ ਉਹਨੂੰ ਔਰ ਬਣੇ ਰਹਿਣਾ ਹਿੱਲਣਾ ਨਹੀਂ ਕਿਉਂਕਿ ਜਦੋਂ ਸਵਰਗਦੂਤਾ ਨੇ ਟੀਕਾ ਲਾਉਣਾ ਉਦੋਂ ਹਿੱਲੀ ਜਾਂਦੇ ਆ ਤੁਸੀਂ ਤੇ ਕਾਹਦਾ ਲੱਗਣਾ ਆਰਾਮ ਨਾ ਬੈਠੇ ਰਹੋ ਇੱਕ ਦਿਨ ਨੱਚ-ਨੱਚ ਕੇ ਤਸੱਲੀਆਂ ਦੇ ਨਾਲ ਮਹਾਸਾਮਰਤ ਨਾਲ ਭਰੰਦਾ ਬਹਿ ਕੇ ਉਹਦੇ ਘਰ ਚੋਂ ਭਰੰਦਾ ਇਹ ਗਵਾਹਾਂ ਕਿਉਂ ਪਰਮੇਸ਼ਰ ਦਿੰਦਾ ਕਿ ਜਦੋਂ ਤੁਹਾਡੀਆਂ ਗਵਾਹੀਆਂ ਨਾ ਬਣਨ ਤੁਸੀਂ ਇਹਨੂੰ ਸੁਣ ਕੇ ਉਹਦੀ ਮਹਿਮਾ ਕਰ ਸਕੋ ਇਹਨੂੰ ਸੁਣ ਕੇ ਆਪਣੇ ਜੀਵਨ 'ਚ ਤਸੱਲੀ ਪਾ ਸਕੋ ਕਿ ਮੈਂ ਵੀ ਗਵਾਹੀ ਦੇ ਨਾਲ ਆ ਰਿਹਾ ਜਦੋਂ ਸ਼ੈਤਾਨ ਤੁਹਾਡੇ ਕੰਨਾਂ 'ਚ ਪਾਵੇ ਤੈਨੂੰ ਕੀ ਮਿਲਿਆ ਯਿਸੂ ਨੂੰ ਮੰਨ ਕੇ ਉਦੋਂ ਗਵਾਹੀ ਸੁਣੀ ਹੋਈ ਚੇਤੇ ਆਵੇ ਕਿ ਜੇ ਉਹਨੂੰ ਮਿਲਿਆ ਤੇ ਮੈਨੂੰ ਵੀ ਮਿਲਣ ਜਾ ਰਿਹਾ ਮੈਂ ਪ੍ਰੋਸੈਸਿੰਗ ਦੇ ਵਿੱਚ ਹਾਂ ਮੈਂ ਉਹਦੇ ਮਿਸ਼ਨ ਦੇ ਵਿੱਚ ਹਾਂ ਪਰ ਜੇ ਤੁਸੀਂ ਸੁਣਦੇ ਨਹੀਂ ਸ਼ੈਤਾਨ ਨੇ ਕੋਈ ਤੁਹਾਡੇ ਮਨ 'ਚ ਪਾਇਆ ਕਿ ਬਸ ਉਦੋਂ ਹੀ ਜਾਣਾ ਆਪਾਂ ਜਦੋਂ ਹੱਥ ਰੱਖਣਗੇ ਅੱਗੇ ਉਹਨਾਂ ਚਾਰੇ ਇੱਧਰ ਉੱਧਰ ਤੁਰੇ ਫਿਰੋ ਸੁਣਨ ਦੀ ਲੋੜ ਨਹੀਂ ਪਰ ਮੈਂ ਕਿਹਾ ਪਰਮੇਸ਼ਰ ਕਹਿੰਦੇ ਸੁਣਿਆ ਹੋਇਆ ਵਚਨ ਹੀ ਤੁਹਾਡੇ ਜੀਵਨ 'ਚ ਫਲ ਲੈ ਕੇ ਆਊਗਾ। ਔਰ ਜਿਹੜੇ-ਜਿਹੜੇ ਪ੍ਰਭੂ ਯਿਸੂ ਦੀਆਂ ਗੱਲਾਂ ਧਿਆਨ ਨਾਲ ਸੁਣਦੇ ਰਹਿ ਮਰੀਆ ਮਗਦਲੀ ਨਾਲ ਵਰਗੇ ਉਹ ਹੀ ਫੇਲ ਨਹੀਂ ਹੋਏ। ਜਿਹੜੇ ਚਮਤਕਾਰਾਂ ਦੇ ਪਿੱਛੇ ਸੀਗੇ ਉਸ ਪੱਥਰੇ 'ਤੇ ਸਰ ਕੇ ਬੈਠੇ ਸੀ ਫੇਲ ਹੋ ਗਏ। ਚਮਤਕਾਰ ਹੋਣੇ ਆ ਸਾਹਸਾਂ ਨਾਲ ਹੋਣੇ ਆ ਤੁਹਾਡੀ ਜ਼ਿੰਦਗੀ ਦੇ ਅੰਦਰ। ਪਰ ਅਹਿਮੀਅਤ ਉਹਦੇ ਸ਼ਬਦ ਨੂੰ ਜਦੋਂ ਦਿਓਗੇ ਇਹ ਗਵਾਹियां ਡਰਾਮਾ ਥੋੜੀ ਐ ਇਹ ਇੰਟਰਟੇਨਮੈਂਟ ਐ ਇਹ ਕੋਈ ਆਪਾਂ ਖੜੇ ਕੀਤੇ ਆ ਇਹ ਯਿਸੂ ਪ੍ਰਭੂ ਨੇ ਬਣਾਇਆ ਗਵਾਹियां ਅਮੇਨ ਅਗਰ ਇਹ ਸ ਗਵਾਹੀਆਂ ਦੇ ਵਿੱਚ ਕਿੰਤੂ ਪਰੰਤੂ ਕਰਦੇ ਆ ਜਾਂ ਇਹਨੂੰ ਚੰਗੀ ਤਰ੍ਹਾਂ ਨਾਲ ਦਿੰਦੇ ਨਹੀਂ ਦੇਣ ਵਾਲੇ ਵੀ ਧਿਆਨ ਨਾਲ ਸੁਣੋ ਔਰ ਗਵਾਹियां ਲੈਣ ਵਾਲੇ ਵੀ ਗਵਾਹियां ਲੱਭਣ ਵਾਲੇ ਵੀ ਇਹ ਗਵਾਈ ਬਹੁਤ ਮਹੱਤਵਪੂਰਨ ਐ ਪਰਮੇਸ਼ਵਰ ਲਈ ਇਸੇ ਗਵਾਈ ਨੂੰ ਲੈਂਡ ਦੇ ਲਈ ਪਹਿਲਾਂ ਲਾਜ਼ਰ ਮਾਰਿਆ ਤੇ ਫਿਰ ਤੀਜੇ ਦਿਨ ਜ਼ਿੰਦਾ ਕੀਤਾ ਗਵਾਈ ਨੂੰ ਲੈਂਡ ਦੇ ਲਈ ਤੁਹਾਨੂੰ ਕੀ ਲੱਗਦਾ ਲਾਜ਼ਰ ਦੀ ਪਹਿਲੇ ਦਿਨ ਜਦੋਂ ਖਬਰ ਦਿੱਤੀ ਉਹਨਾਂ ਨੇ ਕੀ ਕਿਹਾ ਸੀ ਜਿੰਨੂੰ ਤੂੰ ਪਿਆਰ ਕਰਦਾ ਉਹ ਲਾਜ਼ਰ ਕੀ ਹੈ ਬਿਮਾਰ ਹੈ ਤੇ ਮਰਨਾਉ ਹੈ ਪ੍ਰਭੂ ਚੰਗਾ ਨਹੀਂ ਕਰ ਸਕਦੇ ਸੀ ਉਦੋਂ ਜੇ ਸੂਬੇਦਾਰ ਦਾ ਨੌਕਰ ਹੀ ਨਹੀਂ ਦੂਰ ਚੰਗਾ ਹੋ ਸਕਦਾ ਪਰ ਪਰਮੇਸ਼ਰ ਨੇ ਕਿਹਾ ਨਹੀਂ ਉਹਦੀ ਬਿਮਾਰੀ ਮੌਤ ਦਾ ਕਾਰਨ ਨਹੀਂ ਹੈ ਉਹਦੀ ਬਿਮਾਰੀ ਪਰਮੇਸ਼ਵਰ ਦੀ ਮਹਿਮਾ ਲਈ ਹੈ ਔਰ ਤੀਸਰੇ ਦਿਨ ਮੁਰਦਿਆਂ ਤੋਂ ਜ਼ਿੰਦਾ ਕੀਤਾ ਉਹਨੂੰ ਗਵਾਹੀ ਬਹੁਤ ਮਹੱਤਵਪੂਰਨ ਹੈ ਇਹਨੂੰ ਧਿਆਨ ਨਾਲ ਸੁੰਣਾ ਔਰ ਆਪਣੀ ਜ਼ਿੰਦਗੀ ਚ ਲੈਣਾ ਜਿਹੜੇ ਸਵਰਗਦੂਤ ਨੇ ਇਹਨਾਂ ਨੂੰ ਗਵਾਹੀ ਦਿੱਤੀ ਹੈ ਉਹ ਟਿਕ ਟਿਕੀ ਲਗਾ ਕੇ ਦੇਖ ਰਿਹਾ ਤੁਹਾਡੇ ਹੱਲ ਅਗਰ ਉਹਦੀ ਗਵਾਹੀ ਧਿਆਨ ਨਾਲ ਨਾ ਸੁਣੀ ਉਹਦਾ ਵਚਨ ਧਿਆਨ ਨਾਲ ਨਾ ਸੁਣਿਆ ਤੇ ਇਸ ਤੋਂ ਵੱਡਾ ਨਰਾਦਰ ਨਹੀਂ ਹੋ ਸਕਦਾ ਤੇ ਉਹਦਾ ਨਰਾਦਰ ਕਦੀ ਨਹੀਂ ਕਰਨਾ ਤੁਸੀਂ ਮੈਂ ਉਹ ਨਰਾਦਰ ਨਹੀਂ ਕਦੀ ਸੈਣ ਕਰਦਾ ਇਸ ਵਾਸਤੇ ਬੈਠੇ ਆਂ ਕੁਛ ਨਹੀਂ ਹੁੰਦਾ ਉਹ 40 ਦਿਨ ਤੇ 40 ਰਾਤਾਂ ਨਹੀਂ ਖਾਦਾ ਪੀਤਾ ਉਹਨੇ ਕੁਛ ਪਾਣੀ ਤਾਂ ਬਿਨਾ ਤੁਹਾਨੂੰ ਮਰਨ ਨਹੀਂ ਦੇਗਾ ਉਹ ਖਾਣੇ ਤੋਂ ਬਿਨਾ ਤੁਹਾਨੂੰ ਪਰ ਪ੍ਰੋਸੈਸਿੰਗ ਚ ਬਣੇ ਰਹੋ ਸ਼ੈਤਾਨ ਨੇ ਵੱਧੂ ਪਲਾਨ ਲੈ ਕੇ ਆਉਣੇ ਆ ਤੁਹਾਡੀ ਗਵਾਹੀ ਤੋਂ ਤੁਹਾਨੂੰ ਦੂਰ ਲੈ ਕੇ ਜਾਣ ਲਈ ਬੜੀ ਪ੍ਰੋਸੈਸਿੰਗ ਤੋਂ ਤੁਹਾਨੂੰ ਦੂਰ ਲੈ ਕੇ ਜਾਣ ਲਈ ਪਰ ਉਹਦੇ 'ਚ ਬਣੇ ਰਹੋ